ਸਤਿ ਸ੍ਰੀ ਅਕਾਲ, Mkgurbani ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਦਸ ਇਹੋ ਜਿਹੀਆਂ ਗੱਲਾਂ ਦੱਸੂੰਗੀ ਜਿੱਥੇ ਤੁਹਾਨੂੰ ਚੁੱਪ ਰਹਿਣਾ ਚਾਹੀਦਾ, ਜਿੱਥੇ ਚੁੱਪ ਰਹਿਣ ਵਿੱਚ ਹੀ ਭਲਾਈ ਆ, ਜਿਸ ਦੇ ਨਾਲ ਤੁਸੀਂ ਆਪਣੀ ਕਦਰ ਵਧਾ ਸਕਦੇ ਹੋ। ਜਿੱਥੇ ਤੁਹਾਡੀ ਲੋਕ ਕਦਰ ਨਹੀਂ ਕਰਦੇ, ਤੁਹਾਡੀ ਲੋਕ ਕਦਰ ਕਰਨ ਲੱਗ ਜਾਣਗੇ, ਤੁਹਾਡੇ ਲੋਕ ਅੱਗੇ ਪਿੱਛੇ ਘੁੰਮਣ ਲੱਗ ਜਾਣਗੇ, ਜੇ ਤੁਸੀਂ ਇਹ ਮੇਰੀਆਂ ਦੱਸੀਆਂ ਹੋਈਆਂ ਦਸ ਗੱਲਾਂ ਤੇ ਅਸਰ ਕਰਦੇ ਹੋ। ਪਹਿਲੀ ਗੱਲ ਇਹ, ਕਿਹੜੀ ਜਗ੍ਹਾ ਤੇ ਚੁੱਪ ਰਹਿਣਾ ਚਾਹੀਦਾ? ਪਹਿਲਾਂ ਤਾਂ ਜਿੱਥੇ ਲੜਾਈ ਝਗੜਾ ਚੱਲ ਰਿਹਾ ਹੋਵੇ, ਉੱਥੇ ਹਮੇਸ਼ਾ ਚੁੱਪ ਰਹੋ, ਕਿਉਂਕਿ ਲੜਾਈ ਝਗੜੇ ਦੇ ਵਿੱਚ ਜੇ ਤੁਸੀਂ ਆਪਣਾ ਬਿਨਾਂ ਗੱਲ ਤੋਂ ਵਿੱਚ ਇੰਟਰਫੇਅਰ ਕਰਦੇ ਹੋ, ਨਾ ਤੁਹਾਨੂੰ ਰੀਜਨ ਦਾ ਪਤਾ ਕਿ ਕਿਸ ਗੱਲੋਂ ਲੜਾਈ ਹੋ ਰਹੀ ਹੈ, ਤੁਸੀਂ ਬਿਨਾਂ ਵਜ੍ਹਾ ਤੋਂ ਉਸ ਲੜਾਈ ਦੇ ਵਿੱਚ ਜਾ ਕੇ ਇੰਟਰਫੇਅਰ ਕਰੋਗੇ ਤਾਂ ਤੁਸੀਂ ਆਪਣੀ ਕਦਰ ਗਵਾ ਰਹੇ ਹੋ, ਕਿਉਂਕਿ ਨਾਲ ਤੁਹਾਡੀ ਬੇਇੱਜ਼ਤੀ ਵੀ ਹੋਊਗੀ ਉਸ ਜਗ੍ਹਾ ਤੇ, ਕਿਉਂਕਿ ਜਦੋਂ ਰੀਜਨ ਹੀ ਨਹੀਂ ਪਤਾ ਕਿਸ ਗੱਲੋਂ ਲੜਾਈ ਹੋ ਰਹੀ ਆ, ਇਸ ਵਾਸਤੇ ਉਸ ਟਾਈਮ ਚੁੱਪ ਰਹੋ। ਦੂਸਰੀ ਜਗ੍ਹਾ ਉੱਥੇ ਚੁੱਪ ਰਹੋ ਜਿੱਥੇ ਲੋਕ ਆਪਣੀ ਤਾਰੀਫ ਦੇ ਪੁਲ ਬੰਨ੍ਹ ਰਹੇ ਹੋਣ, ਆਪਣੀਆਂ ਤਾਰੀਫਾਂ ਕਰ ਰਹੇ ਹੋਣ, ਉੱਥੋਂ ਵੀ ਤੁਸੀਂ ਚੁੱਪ ਰਹੋ, ਕਿਉਂਕਿ ਉੱਥੇ ਤੁਹਾਡਾ ਲੋਕ ਮਜ਼ਾਕ ਉਡਾਉਣਗੇ। ਇਸ ਕਰਕੇ ਚੁੱਪ ਕਰਕੇ ਉਹਨਾਂ ਵੱਲ ਦੇਖੋ ਕਿ ਆਪਣੀਆਂ ਤਾਰੀਫਾਂ ਕਿਵੇਂ ਕਰ ਰਹੇ ਆ, ਆਪਣੇ ਆਪ ਤੇ ਕੰਟਰੋਲ ਰੱਖੋ। ਜੇ ਤੁਸੀਂ ਬਿਨਾਂ ਵਜ੍ਹਾ ਤੋਂ ਉਹਨਾਂ ਦੇ ਵਿੱਚ ਇੰਟਰਫੇਅਰ ਕਰੋਗੇ ਜਾਂ ਉਹਨਾਂ ਦੀ ਗੱਲਾਂ ਦੇ ਵਿੱਚ ਆਓਗੇ, ਤੁਸੀਂ ਵੀ ਉਹਨਾਂ ਦੀ ਕਾਪੀ ਕਰਕੇ ਆਪਣੇ ਆਪ ਨੂੰ ਵਧੀਆ ਸਾਬਿਤ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਤੁਸੀਂ ਆਪਣੀ ਕਦਰ ਗਵਾ ਲਓਗੇ। ਤੀਸਰੀ ਜਗ੍ਹਾ, ਜਿੱਥੇ ਕੋਈ ਤੀਸਰੇ ਦੀ ਬਦਨਾਮੀ ਕਰ ਰਿਹਾ ਹੋਵੇ, ਤੀਸਰੇ ਦੀ ਬੁਰਾਈ ਕਰ ਰਿਹਾ ਹੋਵੇ, ਉੱਥੇ ਵੀ ਤੁਸੀਂ ਚੁੱਪ ਰਹੋ, ਕਿਉਂਕਿ ਜਿਹੜੇ ਲੋਕ ਕਿਸੇ ਤੀਸਰੇ ਬੰਦੇ ਦੀ ਬੁਰਾਈ ਕਰ ਰਹੇ ਆ, ਇਹ ਕਿਵੇਂ ਹੋ ਸਕਦਾ ਕਿ ਉਹ ਕੱਲ੍ਹ ਨੂੰ ਤੁਹਾਡੀ ਨਾ ਬੁਰਾਈ ਕਰਨ? ਇਸ ਕਰਕੇ ਉਸ ਜਗ੍ਹਾ ਤੇ ਵੀ ਆਪਣੇ ਆਪ ਨੂੰ ਚੁੱਪ ਹੀ ਰੱਖੋ। ਚੌਥੀ ਗੱਲ, ਜਿੱਥੇ ਤੁਹਾਨੂੰ ਅੱਧਾ ਅਧੂਰਾ ਗਿਆਨ ਹੋਵੇ, ਉੱਥੇ ਵੀ ਤੁਸੀਂ ਚੁੱਪ ਰਹੋ, ਕਿਉਂਕਿ ਪੂਰੀ ਜਾਣਕਾਰੀ ਲਏ ਬਿਨਾਂ ਕਿਸੇ ਵੀ ਗੱਲ ਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਅੱਧੀ ਅਧੂਰੀ ਜਾਣਕਾਰੀ ਦੇ ਨਾਲ ਉਸ ਗੱਲ ਵਿੱਚ ਪਹੁੰਚ ਜਾਂਦੇ ਹੋ, ਲੋਕਾਂ ਨੂੰ ਜਾਣਕਾਰੀ ਦਿੰਦੇ ਹੋ, ਤਾਂ ਤੁਸੀਂ ਮੁਸੀਬਤ ਦੇ ਵਿੱਚ ਵੀ ਫਸ ਸਕਦੇ ਹੋ ਅਤੇ ਲੋਕਾਂ ਨੂੰ ਵੀ ਗਲਤ ਰਾਹ 'ਤੇ ਤੁਸੀਂ ਪਾ ਸਕਦੇ ਹੋ। ਇਸ ਕਰਕੇ ਜਾਣਕਾਰੀ ਪੂਰੀ ਹੋਵੇ ਤਾਂ ਬੋਲੋ, ਜੇ ਜਾਣਕਾਰੀ ਨਹੀਂ ਗੀ ਤਾਂ ਨਾ ਬੋਲੋ। ਪੰਜਵੀਂ ਜਗ੍ਹਾ, ਜਦੋਂ ਤੁਹਾਡਾ ਤੁਹਾਡੀਆਂ ਭਾਵਨਾਵਾਂ ਦੀ ਕੋਈ ਅਗਲਾ ਕਦਰ ਨਹੀਂ ਕਰ ਰਿਹਾ, ਤੁਸੀਂ ਆਪਣੀ ਭਾਵਨਾਵਾਂ, ਦੁੱਖ, ਦਰਦ ਪ੍ਰਗਟ ਕਰ ਰਹੇ ਹੋ, ਤਾਂ ਅਗਲੇ 'ਤੇ ਕੋਈ ਅਸਰ ਨਹੀਂ ਪੈ ਰਿਹਾ, ਉਸ ਟਾਈਮ ਵੀ ਤੁਸੀਂ ਚੁੱਪ ਰਹੋ, ਕਿਉਂਕਿ ਜੇ ਤੁਸੀਂ ਉਦੋਂ ਵੀ ਵਾਰੀ-ਵਾਰੀ ਆਪਣੇ ਦੁੱਖਾਂ ਨੂੰ, ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰੀ ਜਾਓਗੇ, ਤਾਂ ਤੁਸੀਂ ਆਪਣੀ ਇੱਜ਼ਤ ਘਟਾ ਰਹੇ ਹੋ, ਕਿਉਂਕਿ ਅਗਲੇ 'ਤੇ ਕੋਈ ਅਸਰ ਨਹੀਂ ਹੋ ਰਿਹਾ ਤੁਹਾਡੀਆਂ ਦੁੱਖ ਦਰਦ ਦਾ, ਤੁਹਾਡੀਆਂ ਭਾਵਨਾਵਾਂ ਦਾ, ਤਾਂ ਉੱਥੇ ਵੀ ਤੁਸੀਂ ਚੁੱਪ ਹੋ ਜਾਓ। ਛੇਵੀਂ ਜਗ੍ਹਾ, ਜਦੋਂ ਕੋਈ ਤੁਹਾਨੂੰ ਕੋਈ ਆਪਣਾ ਦੁੱਖ ਦਰਦ, ਆਪਣੀ ਪਰੇਸ਼ਾਨੀ ਦੱਸ ਰਿਹਾ ਹੋਵੇ, ਤਾਂ ਉਦੋਂ ਵੀ ਤੁਰੰਤ ਉਹਨੂੰ ਸੋਲਿਊਸ਼ਨ ਦੇਣ ਦੀ ਬਜਾਏ ਸੋਚ ਸਮਝ ਕੇ ਉਸ ਦੀ ਮਦਦ ਕਰਨੀ ਚਾਹੀਦੀ ਆ। ਜੇ ਤੁਸੀਂ ਤੁਰੰਤ ਉਸ ਨੂੰ ਦਿਲਾਸਾ ਦਿੰਦੇ ਹੋਏ ਕੋਈ ਵੱਡਾ ਵਾਅਦਾ ਕਰ ਲੈਂਦੇ ਹੋ, ਫਿਰ ਤੁਸੀਂ ਉਸ ਵਾਅਦੇ ਨੂੰ ਪੂਰਾ ਨਹੀਂ ਕਰ ਪਾਉਂਦੇ, ਤਾਂ ਤੁਸੀਂ ਜ਼ਬਾਨ ਤੋਂ ਫਿਸਲਣ ਵਾਲੇ ਬਣ ਜਾਓਗੇ, ਅਗਲੇ ਦੀਆਂ ਨਜ਼ਰਾਂ ਦੇ ਵਿੱਚ ਤੁਸੀਂ ਗਿਰ ਜਾਓਗੇ। ਇਸ ਕਰਕੇ ਸੋਚ ਸਮਝ ਕੇ ਉਸ ਜੋ ਅਗਲਾ ਸਮੱਸਿਆ ਦੱਸ ਰਿਹਾ, ਉਸ ਸਮੱਸਿਆ ਦਾ ਹੱਲ ਉਸ ਨੂੰ ਬਾਅਦ ਵਿੱਚ ਦੱਸੋ, ਤੁਰੰਤ ਸਮੱਸਿਆ ਦਾ ਹੱਲ ਨਾ ਦਿਓ ਉਸ ਨੂੰ। ਸੱਤਵੀਂ ਜਗ੍ਹਾ, ਕਿੱਥੇ ਚੁੱਪ ਰਹਿਣਾ ਚਾਹੀਦਾ? ਜਦੋਂ ਕੋਈ ਤੁਹਾਡਾ ਆਪਣਾ, ਤੁਹਾਡਾ ਭੈਣ ਭਰਾ ਜਾਂ ਕੋਈ ਤੁਹਾਡਾ ਕੋਈ ਤੁਹਾਡੇ 'ਤੇ ਕ੍ਰੋਧ ਕਰ ਰਿਹਾ, ਤੁਸੀਂ ਉਦੋਂ ਵੀ ਚੁੱਪ ਰਹੋ। ਜੇ ਤੁਸੀਂ ਉਦੋਂ ਚੁੱਪ ਰਹਿੰਦੇ ਹੋ ਤਾਂ ਲੜਾਈ ਝਗੜਾ ਵੀ ਉੱਥੇ ਖਤਮ ਹੋ ਜਾਂਦਾ, ਅਤੇ ਜਦੋਂ ਅਗਲੇ ਦਾ ਗੁੱਸਾ ਜਦੋਂ ਅਗਲੇ ਦਾ ਗੁੱਸਾ ਸ਼ਾਂਤ ਹੋ ਜਾਂਦਾ, ਫਿਰ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ, ਫਿਰ ਉਹ ਆਪਣੇ ਆਪ ਤੁਹਾਡੇ ਕਦਮਾਂ 'ਚ ਆਣ ਕੇ ਡਿੱਗਦਾ ਅਤੇ ਤੁਹਾਨੂੰ ਤੁਹਾਡੇ ਕੋਲੋਂ ਮਾਫੀ ਮੰਗਦਾ। ਇਸ ਦੇ ਨਾਲ ਵੀ ਤੁਹਾਡੀ ਕਦਰ ਕਈ ਗੁਣਾ ਵੱਧ ਜਾਂਦੀ ਆ ਅਤੇ ਤੁਸੀਂ ਉਸ ਨੂੰ ਵੀ ਮਾਫ ਕਰ ਦਿੰਦੇ ਹੋ। ਅੱਠਵੀਂ ਗੱਲ, ਕਿੱਥੇ ਚੁੱਪ ਰਹਿਣਾ ਚਾਹੀਦਾ? ਜਦੋਂ ਕੋਈ ਕਿਸੇ ਦਾ ਮੁੱਦਾ ਚੱਲ ਰਿਹਾ ਹੋਵੇ, ਤੁਸੀਂ ਉਸ ਮੁੱਦੇ ਦੇ ਵਿੱਚ ਕਦੀ ਨਾ ਪਓ ਜਿੰਨੀ ਦੇਰ ਤੁਹਾਡਾ ਉਸ ਮੁੱਦੇ ਨਾਲ ਕੋਈ ਸੰਬੰਧ ਨਹੀਂ ਗਾ। ਜੇ ਤੁਹਾਡਾ ਉਸ ਮੁੱਦੇ ਨਾਲ ਕੋਈ ਸੰਬੰਧ ਆ ਤਾਂ ਫੇਰ ਹੀ ਇੰਟਰਫੇਅਰ ਕਰੋ। ਜੇ ਤੁਹਾਡਾ ਉਸ ਮੁੱਦੇ ਨਾਲ ਕੋਈ ਸੰਬੰਧ ਨਹੀਂ, ਕੋਈ ਮੈਟਰ ਹੀ ਨਹੀਂ, ਫਿਰ ਉਸ ਟਾਈਮ ਵੀ ਤੁਸੀਂ ਚੁੱਪ ਰਹੋ। ਤੁਹਾਨੂੰ ਕੋਈ ਜ਼ਰੂਰਤ ਨਹੀਂ ਉਸ ਮੁੱਦੇ ਦੇ ਵਿੱਚ ਫਸਣ ਦੀ। ਉਸ ਟਾਈਮ ਵੀ ਚੁੱਪ ਰਹੋ, ਤੁਹਾਡੀ ਤੁਸੀਂ ਆਪਣੀ ਕਦਰ ਵਧਾ ਸਕਦੇ ਹੋ। ਉਦੋਂ ਵੀ ਤੁਸੀਂ ਚੁੱਪ ਰਹੋ ਜਦੋਂ ਤੁਸੀਂ ਚਿੱਲਾ ਕੇ ਗੱਲ ਕਰਦੇ ਹੋ, ਤੁਹਾਡੇ ਤੋਂ ਚਿੱਲਾਏ ਬਿਨਾਂ ਗੱਲ ਨਹੀਂ ਪੇਸ਼ ਕੀਤੀ ਜਾਂਦੀ, ਉਦੋਂ ਵੀ ਤੁਸੀਂ ਆਪਣੀ ਕਦਰ ਘਟਾ ਲੈਂਦੇ ਹੋ। ਕਿਉਂਕਿ ਜਦੋਂ ਆਪਾਂ ਅਗਲੇ ਨਾਲ ਚਿੱਲਾ ਕੇ ਗੱਲ ਕਰਾਂਗੇ, ਅਗਲੇ 'ਤੇ ਆਪਣਾ ਪ੍ਰਭਾਵ ਘੱਟ ਪੈਂਦਾ, ਅਗਲਾ ਸੋਚਦਾ, ਅਗਲਾ ਆਪਣੀ ਵੈਲਿਊ ਨਹੀਂ ਕਰਦਾ, ਅਗਲੇ ਨੂੰ ਲੱਗਦਾ ਕਿ ਇਹ ਚਿੱਲਾ ਕੇ ਹੀ ਗੱਲ ਕਰਦਾ, ਇਹਦੀ ਤਾਂ ਆਦਤ ਹੀ ਆ। ਉਦੋਂ ਤੁਸੀਂ ਆਪਣੀ ਕਦਰ ਬਹੁਤ ਘਟਾ ਲੈਂਦੇ ਹੋ। ਇਸ ਕਰਕੇ ਥੋੜ੍ਹਾ ਧੀਰਜ ਦੇ ਨਾਲ ਆਪਣੀ ਗੱਲ ਰੱਖੋ, ਜਿਸ ਦੇ ਨਾਲ ਅਗਲੇ 'ਤੇ ਤੁਹਾਡਾ ਪ੍ਰੈਸ਼ਰ ਪੈ ਸਕੇ, ਅਗਲਾ ਤੁਹਾਡੀ ਗੱਲ ਨੂੰ ਸਮਝ ਸਕੇ, ਤੁਹਾਡੀ ਪ੍ਰੋਬਲਮ ਨੂੰ, ਤੁਹਾਡੀ ਗੱਲ ਨੂੰ ਅਹਿਮੀਅਤ ਦਿੱਤੀ ਜਾਵੇ। ਉਸ ਟਾਈਮ ਵੀ ਥੋੜ੍ਹਾ ਸਮਝਦਾਰੀ ਦੇ ਨਾਲ, ਧੀਰਜ ਦੇ ਨਾਲ ਗੱਲ ਕਰੋ। ਦਸਵੀਂ ਗੱਲ, ਜਦੋਂ ਕੋਈ ਕਿਸੇ ਦੇ ਬਾਰੇ ਗਲਤ ਬੋਲ ਰਿਹਾ ਹੋਵੇ ਉਦੋਂ ਵੀ, ਜਦੋਂ ਕੋਈ ਤੁਹਾਡੇ ਨਾਲ ਕਿਸੇ ਦੇ ਬਾਰੇ ਗਲਤ ਬੋਲ ਰਿਹਾ, ਉਦੋਂ ਵੀ ਤੁਸੀਂ ਚੁੱਪ ਰਹੋ। ਕਿਉਂਕਿ ਕਿਸੇ ਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਉਸ ਬਾਰੇ ਜਿਸ ਬੰਦੇ ਦੀ ਗੱਲ ਕੀਤੀ ਜਾ ਰਹੀ ਹੈ, ਉਸ ਬੰਦੇ ਦਾ ਨੇਚਰ, ਉਸ ਬੰਦੇ ਦਾ ਕਿੱਦਾਂ ਦਾ ਸੁਭਾਅ ਆ, ਕਿੱਦਾਂ ਦਾ ਉਸ ਆਦਮੀ ਦਾ ਰਹਿਣ ਸਹਿਣ ਆ, ਕੀ ਉਹਦੇ ਵਿੱਚ ਕਮੀਆਂ, ਕੀ ਉਹਦੇ ਵਿੱਚ ਗੁਣ ਆ, ਆਪਾਂ ਨੂੰ ਉਸ ਦੇ ਬਾਰੇ ਕੁਝ ਨਹੀਂ ਪਤਾ। ਜਿੰਨੀ ਦੇਰ ਉਸ ਇਨਸਾਨ ਦੇ ਬਾਰੇ ਆਪਾਂ ਨੂੰ ਕੁਝ ਪਤਾ ਨਹੀਂ, ਉਨੀ ਦੇਰ ਆਪਾਂ ਨੂੰ ਉਸ ਇਨਸਾਨ ਦੇ ਬਾਰੇ ਨਾ ਕੁਝ ਗਲਤ ਨਾ ਕੁਝ ਸਹੀ ਬੋਲਣਾ ਚਾਹੀਦਾ। ਜ਼ਰੂਰਤ ਪਵੇ ਤਾਂ ਉਸ ਬੰਦੇ ਦੀ ਜਾਣਕਾਰੀ ਲੈ ਕੇ ਫੇਰ ਹੀ ਉਸ ਗੱਲ ਨੂੰ ਉਸ ਬੰਦੇ ਬਾਰੇ ਸਹੀ ਜਾਂ ਗਲਤ ਕਹਿਣਾ ਚਾਹੀਦਾ। ਇਹ ਸਨ ਦਸ ਗੱਲਾਂ, ਕੁਝ ਕੁ ਗੱਲਾਂ ਜੋ ਤੁਹਾਡੀ ਇੱਜ਼ਤ ਨੂੰ ਵਧਾਉਂਦੀਆਂ ਹਨ ਤੇ ਤੁਹਾਡੀ ਅਪਮਾਨ ਨਹੀਂ ਕਰਨ ਦਿੰਦੀਆਂ, ਤੁਹਾਨੂੰ ਅਗਲੇ ਦੀਆਂ ਨਜ਼ਰਾਂ ਵਿੱਚ ਥੱਲੇ ਨਹੀਂ ਡਿੱਗਣ ਦਿੰਦੀਆਂ। ਜੇ ਤੁਸੀਂ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਕੇ ਹਮੇਸ਼ਾ ਰੱਖਦੇ ਹੋ ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਜ਼ਤ, ਮਾਣ, ਸ਼ੋਹਰਤ ਪ੍ਰਾਪਤ ਕਰ ਸਕਦੇ ਹੋ। ਤੁਸੀਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬਹੁਤ ਵਧੀਆ ਇਨਸਾਨ ਮੰਨੇ ਜਾਓਗੇ। ਤੁਸ ਤੁਹਾਡੀ ਲੋਕ ਕਦਰ ਕਰਨਗੇ, ਲੋਕ ਤੁਹਾਡੇ ਅੱਗੇ ਪਿੱਛੇ ਘੁੰਮਣਗੇ ਕਿ ਇਹ ਬੰਦਾ ਬਹੁਤ ਵਧੀਆ। ਉਸ ਇਨਸਾਨ ਨੂੰ ਇੱਕ ਸੁਲਝਿਆ ਹੋਇਆ ਇਨਸਾਨ ਮੰਨਿਆ ਜਾਂਦਾ। ਸਾਰੇ ਲੋਕ ਉਸ ਇਨਸਾਨ ਦਾ ਪਾਣੀ ਭਰਦਾ ਜੋ ਇਹਨਾਂ ਗੱਲਾਂ 'ਤੇ ਅਸਰ ਕਰਦਾ, ਜੋ ਕੁਝ ਕੁ ਲੋਕ ਹਨ ਜੋ ਇਹਨਾਂ 'ਤੇ ਅਸਰ ਕਰਦੇ ਹਨ। ਜੇ ਤੁਸੀਂ ਇਹਨਾਂ ਟਿਪਸ ਨੂੰ ਆਪਣੀ ਲਾਈਫ ਦੇ ਲੈ ਵਿੱਚ ਲੈ ਕੇ ਅੱਗੇ ਚੱਲਦੇ ਹੋ ਤਾਂ ਤੁਹਾਡੇ ਵਰਗਾ ਕੋਈ ਨਹੀਂ। ਤੁਸੀਂ ਦੁਨੀਆ ਨੂੰ ਆਪਣੀ ਮੁੱਠੀ ਦੇ ਵਿੱਚ ਕਰ ਸਕਦੇ ਹੋ ਜੇ ਤੁਸੀਂ ਇਹ ਕੁਝ ਕੁ ਗੱਲਾਂ ਅਪਣਾਉਂਦੇ ਹੋ ਤਾਂ। ਬਸ ਛੋਟੀਆਂ-ਛੋਟੀਆਂ ਹੀ ਗੱਲਾਂ ਹੁੰਦੀਆਂ ਹਨ ਜੋ ਸਾਨੂੰ ਜੋ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ ਪ੍ਰੇਰਿਤ ਕਰਦੀਆਂ ਹਨ। ਜੇ ਤੁਸੀਂ ਇਹਨਾਂ ਗੱਲਾਂ ਨੂੰ ਸੁਣਦੇ ਹੋ, ਅਸਰ ਕਰਦੇ ਹੋ ਤਾਂ ਤੁਹਾਡੇ ਬਹੁਤ ਸੌ ਪਰਸੈਂਟ ਚਾਂਸ ਵੱਧ ਜਾਂਦੇ ਹਨ ਕਿ ਤੁਸੀਂ ਇੱਕ ਉੱਭਰ ਕੇ ਸਾਹਮਣੇ ਆਉਣ ਵਾਲੇ ਇਨਸਾਨ ਹੋ। ਤੁਸੀਂ ਇੱਕ ਵਧੀਆ ਇਨਸਾਨ ਬਣ ਸਕਦੇ ਹੋ, ਤੁਸੀਂ ਇੱਕ ਸੈਲੀਬ੍ਰਿਟੀ ਬਣ ਸਕਦੇ ਹੋ, ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਇੱਕ ਚੰਗੇ ਇਨਸਾਨ ਬਣ ਸਕਦੇ ਹੋ। ਸੋ ਅੱਜ ਆਪਾਂ ਇੰਨੀਆਂ ਹੀ ਗੱਲਾਂ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਵੇਗੀ। ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ, ਜੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਹੁਣ ਬਹੁਤ ਬਹੁਤ ਧੰਨਵਾਦ।